ਹਜ਼ੂਰ ਕਹਿੰਦੇ ਝੂਠ ਬੋਲਦਾ ਹੈ, ਪਰ ਝੂਠ ਬੜੇ ਕਮਾਲ ਨਾਲ ਬੋਲਦਾ। ਕਾਬਲੀਅਤ ਕਿੰਨੀ ਸੀ ਦੇਖੋ, ਗੁਰੂ ਨਾਨਕ ਦਾਤਾ ਜੀ ਨੇ ਬਚਨ ਕੀਤਾ, ਕਹਿੰਦੇ ਐ ਵਿਭੂਖਣ ਸਾਰੰਗ। ਸਾਰੰਗ ਦਾ ਅਰਥ ਹੁੰਦਾ ਸੋਹਣਾ, ਸ੍ਰੇਸ਼ਟ, ਤੇ ਵਿਭੂਖਣ ਕਹਿੰਦੇ ਨੇ ਆਭੂਸ਼ਣ, ਵਿਭੂਸ਼ਣ ਗਹਿਣੇ। ਬਹੁਤ ਸ਼ਿੰਗਾਰ ਕੇ ਝੂਠ ਬੋਲਦਾ ਜਿਹੜਾ ਪਕੜਿਆ ਹੀ ਨਹੀਂ ਜਾਂਦਾ। ਝੂਠ ਬੋਲਦਾ ਪਰ ਸ਼ਿੰਗਾਰ ਕੇ ਬੋਲਦਾ। ਇਹੀ ਕਾਰਨ ਹੈ ਕਿ ਜਗਤ ਦੇ ਅੰਦਰ ਸੱਚ ਨਾਲੋਂ ਇਹ ਸ਼ਿੰਗਾਰੇ ਹੋਏ ਝੂਠ ਦੀ ਪਕੜ ਜ਼ਿਆਦਾ ਨਜ਼ਰ ਆ ਰਹੀ ਹੈ। ਇੱਥੋਂ ਆਵਾਜ਼ ਪੈਂਦੀ ਹੈ, ਭਾਈ ਗੁਰਦੁਆਰਿਆਂ ਵਿੱਚ ਆਓ, ਸ਼ਬਦ ਤੋਂ ਬਿਨਾਂ ਗਤ ਕੋਈ ਨਹੀਂ। ਤੇ ਇੱਥੋਂ ਆਵਾਜ਼ ਗੁਰੂ ਨਾਨਕ ਦਾਤੇ ਦੇ ਤੀਸਰੇ ਸਰੂਪ ਦੇ ਮੁਖਾਰਬਿੰਦ ਚੋਂ ਆਈ ਕਿ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ, ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ ਵਖਾਣੀ। ਹੁਣ ਗੁਰੂ ਸਾਹਿਬ ਨੇ ਬੜੇ ਪਿਆਰ ਨਾਲ ਸਪਸ਼ਟ ਕੀਤਾ ਹੈ ਕਿ ਗੁਰੂ ਤੋਂ ਬਿਨਾਂ ਜਿਹੜੇ ਬੋਲ ਨੇ, ਜਿਹੜੀ ਬਾਣੀ ਹੈ, ਉਹ ਕੱਚੀ ਤੇ ਝੂਠੀ ਹੈ। ਪਰ ਇਹ ਕੱਚੀ ਬਾਣੀ ਕਿਉਂਕਿ ਮਿੱਠੀ ਬੜੀ ਹੈ। ਕਿਉਂ ਮਿੱਠੀ ਹੈ? ਕਿਉਂਕਿ ਬੋਲਣ ਵਾਲਾ ਉਸ ਨੂੰ ਗਹਿਣਿਆਂ ਵਾਂਗੂ ਸ਼ਿੰਗਾਰ ਕੇ ਪੇਸ਼ ਕਰਦਾ ਹੈ। ਤਾਂ ਹੀ ਤੇ ਦਾੜ੍ਹੀ ਵੀ ਕੱਟੀ ਜਾਓ, ਸ਼ਰਾਬਾਂ ਵੀ ਲੋਕ ਪੀ ਜਾਂਦੇ ਐ, ਲੇਕਿਨ ਭੀੜਾਂ ਨੇ ਉੱਥੇ, ਕਿਉਂਕਿ ਉਹ ਗਲਵੱਕੜੀ ਚ ਲੈ ਰਹੇ ਐ। ਇੱਥੇ ਜੇ ਪੰਜ ਬਾਣੀਆਂ ਦਾ ਨੇਮੀ, ਪੰਜ ਕਕਾਰਾਂ ਦਾ ਧਾਰਨੀ, ਪੰਜਾਂ ਤੋਂ ਅੰਮ੍ਰਿਤ ਛਕਿਆ, ਫਿਰ ਤੇਰੇ ਜੀਵਨ 'ਚ ਅਡੰਬਰ ਕੋਈ ਨਹੀਂ। ਦੇਖੋ, ਜਿੰਨੇ ਕੁ ਤੁਸੀਂ ਨੇਮ ਵਾਲੀ ਸੰਗਤ ਬੈਠੇ ਹੋ, ਬੜੇ ਸਾਰੇ ਇਹੋ ਜਿਹੇ ਕਿਰਦਾਰ ਵੀ ਸਾਨੂੰ ਮਿਲਦੇ ਆ। ਜੇ ਅਪੀਲ ਕਰੀਏ, ਆ ਪਿਛਲੇ ਦਿਨੀ ਵਿਸਾਖੀ ਦੇ ਦਿਹਾੜਿਆਂ ਤੇ ਬੜਾ ਤਰਕ ਵਿਤਰਕ ਆਇਆ। ਠੀਕ ਹੈ ਜੀ, ਅੰਮ੍ਰਿਤ ਛਕਣਾ ਚਾਹੀਦਾ, ਗੁਰੂ ਵਾਲੇ ਬਣਨ ਤੋਂ ਬਿਨਾਂ ਗਤ ਨਹੀਂ, ਪਰ ਕੀ ਕਰੀਏ, ਸਾਡੀ ਸੁਸਾਇਟੀ ਬੜੀ ਵੱਡੀ ਹੈ ਜੀ, ਉੱਥੇ ਬਹਿ ਕੇ ਪੀਣਾ ਪੈਂਦਾ, ਖਾਣਾ ਪੈਂਦਾ। ਇਹ ਕਾਰਨ ਹੈ ਅਸੀਂ ਝੂਠ ਬੋਲ ਰਹੇ ਹਾਂ, ਕੁਫਰ ਤੋਲ ਰਹੇ ਹਾਂ ਸ਼ਿੰਗਾਰ ਕੇ, ਲੋਕ ਦਿਖਾਵਾ ਤੇ ਲੋਕ ਲਾਜ ਦਾ ਡਰ ਦਿਖਾ ਕੇ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਹਾਂ। ਪਰ ਬੇਨਤੀ ਕਰਾਂ ਗੁਰੂ ਪਿਆਰ ਵਾਲਿਓ, ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਦਾਤਾਰ ਦੀ ਅੰਮ੍ਰਿਤ ਬਾਣੀ ਹੈ, ਇਸ ਦੇ ਸਾਹਮਣੇ ਸਾਰਾ ਝੂਠ ਉਘੜ ਜਾਂਦਾ ਹੈ, ਕਿਉਂਕਿ ਇੱਥੇ ਨਿਰੋਲ ਸੱਚ ਹੈ। ਤੇ ਸੱਚ ਇਹ ਹੈ ਕਿ ਸਿੱਖਾ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਇਸ ਤੋਂ ਬਿਨਾਂ ਤੂੰ ਜਿਹੜੇ ਮਰਜ਼ੀ ਰਸਤੇ ਤੁਰ ਲੈ, ਪ੍ਰਵਾਨ ਨਹੀਂ ਹੋ ਸਕੇਗਾ।
ਇਸ ਲਈ ਹਜ਼ੂਰ ਕਹਿੰਦੇ ਮੁਖ ਝੂਠ ਵਿਭੂਖਣ ਸਾਰੰਗ, ਬਹੁਤ ਸੋਹਣੇ ਤਰੀਕੇ ਨਾਲ ਝੂਠ ਨੂੰ ਸ਼ਿੰਗਾਰ ਕੇ ਲੋਕਾਂ ਸਾਹਮਣੇ ਰੱਖਦਾ ਹੈ। ਤ੍ਰੈ ਪਾਲ ਤਿਹਾਲ ਵਿਚਾਰੰ, ਤ੍ਰੈ ਪਾਲ ਤਿੰਨ ਪਦ ਦੀ ਜਿਹੜੀ ਉਹਨਾਂ ਦੇ ਗਾਇਤਰੀ ਮੰਤਰ ਦੀ ਗੱਲ ਕੀਤੀ ਹੈ ਪਾਤਸ਼ਾਹ ਨੇ, ਗਾਇਤਰੀ ਮੰਤਰ ਦੇ ਤਿੰਨ ਪਦ ਨੇ ਤੇ ਉਹਨਾਂ ਦਾ ਹਵਾਲਾ ਹੈ ਵੀ ਤੇਰੇ ਪਾਲ ਤਿਹਾਲ ਕਹਿੰਦੇ ਤਿੰਨ ਵਾਰੀ, ਵਿਚਾਰੰ ਵਿਚਾਰਦਾ ਹੈ, ਤਿੰਨ ਤਿੰਨ ਵਾਰੀ ਗਾਇਤਰੀ ਮੰਤਰ ਨੂੰ ਪੜ੍ਹਦਾ ਹੈ, ਵਿਚਾਰਦਾ ਹੈ। ਔਰ ਇੱਥੇ ਹੀ ਬਸ ਨਹੀਂ, ਬਾਬਾ ਜੀ ਅੱਗੇ ਕਹਿੰਦੇ ਗਲ ਮਾਲਾ, ਗਲੇ ਵਿੱਚ ਮਾਲਾ ਹੈ। ਤਿਲਕ ਲਿਲਾਟੰ, ਲਿਲਾਟ ਮੱਥਾ, ਮੱਥੇ ਦੇ ਉੱਤੇ ਤਿਲਕ ਵੀ ਲਗਾਇਆ ਹੋਇਆ ਹੈ। ਇਹ ਧਾਰਮਿਕ ਆਗੂ ਨੂੰ ਗੁਰੂ ਨੇ ਸੱਚਾ ਗਿਆਨ ਦੇ ਕੇ, ਸੁਮਤ ਦੇ ਕੇ ਸਮਝਾਣਾ ਕੀਤਾ ਹੈ। ਆਪਣੇ ਆਪ ਨੂੰ ਜਗਾਈਏ ਪਿਆਰਿਓ, ਆਪਣੇ ਆਪ ਨੂੰ ਜਗਾਈਏ। ਦੇਖੋ ਮਾਲਾ ਦਾ ਖੰਡਨ ਗੁਰੂ ਕਰਦੇ, ਅਸੀਂ ਨਹੀਂ ਕਰਦੇ। ਆ ਕਿਸੇ ਨੂੰ ਬੇਨਤੀ ਕਰੋ ਭਾਈ ਸਾਹਿਬ ਜੀ ਸਿਮਰਨੇ ਬਾਰੇ ਗੁਰੂ ਨੇ ਕੀ ਕਿਹਾ ਹੈ? ਗੁਰੂ ਨੇ ਤੇ ਸਵਾਸਾਂ ਨੂੰ ਮਾਲਾ ਬਣਾਉਣ ਵਾਸਤੇ ਕਿਹਾ ਹੈ। ਔਰ ਮੈਂ ਮੈਨੂੰ ਖੂਬ ਯਾਦ ਹੈ, ਕਈ ਵਾਰੀ ਆਪਾਂ ਇੱਕ ਪ੍ਰਕਰਨ ਲੈ ਕੇ ਕੁਝ ਚਿਰ ਤੱਕ ਸਿਧਾਂਤ ਬਣਾਇਆ ਵੀ ਆਪਾਂ ਗੱਲ ਕਰਦੇ ਹਾਂ, ਤੇ ਉਸ ਵਿੱਚ ਮੈਂ ਇਸੇ ਸਟੇਜ ਤੋਂ ਬੇਨਤੀ ਕੀਤੀ ਸੀ, ਜਦੋਂ ਛੋਟਾ ਨਿਆਣਾ ਹੁੰਦਾ ਨਾ ਸਾਡਾ ਬੱਚਾ, ਅੱਜ ਉਹ ਗੋਡਿਆਂ ਦੇ ਭਾਰ ਰਿੜਦਾ ਤੇ ਉਸ ਨੂੰ ਪੁਰਾਣਾ ਵਕਤ ਸੀ ਉਦੋਂ ਰੇੜੂ ਫੜਾਇਆ ਜਾਂਦਾ ਸੀ, ਲੱਕੜ ਦਾ ਤਿੰਨ ਪਹੀਏ ਬਣੇ ਹੁੰਦੇ, ਹੁਣ ਤੇ ਵਾਕਰ ਆ ਗਏ ਨਾ, ਉਹਦੇ 'ਚ ਬੱਚੇ ਨੂੰ ਬਿਠਾ ਦਿੰਦੇ ਆ, ਉਹ ਬਹਿ ਕੇ ਪੈਰ ਮਾਰਦਾ। ਪਹਿਲਾਂ ਰੇੜੂ ਨਾਲ ਬੱਚਾ ਰਿੜਦਾ ਸੀ, ਚੱਲਣਾ ਸਿੱਖ ਜਾਂਦਾ, ਹੌਲੀ ਹੌਲੀ ਸਹਾਰਾ ਦੇ ਕੇ ਉਹ ਪੈਰ ਜਿਹੜੇ ਆ ਚੁੱਕਣੇ ਸ਼ੁਰੂ ਕਰਦਾ, ਉਹ ਚੱਲ ਪੈਂਦਾ ਹੈ। ਹੁਣ ਅੱਜ ਦੀ ਗੱਲ ਕਰ ਲਓ, ਵਾਕਰ ਵਿੱਚ ਬੱਚੇ ਨੂੰ ਛੋਟੇ ਨੂੰ ਤੁਸੀਂ ਪਾਇਆ, ਉਹ ਹੌਲੀ ਹੌਲੀ ਚੱਲਦਾ ਹੈ, ਚਲਦਿਆਂ ਚਲਦਿਆਂ ਉਹ ਵੱਡਾ ਹੋ ਜਾਂਦਾ ਹੈ। ਜਦੋਂ ਵੱਡਾ ਹੋ ਜਾਏ, ਸਿਆਣਾ ਹੋ ਜਾਏ, ਉਹ ਵੀਹ ਪੱਚੀ ਵਰੇ ਦਾ ਹੋਵੇ ਤੇ ਉਸ ਬੱਚੇ ਨੂੰ ਆਖੋ ਪੁੱਤਰ ਇਹ ਰੇੜੂ ਤੇਰਾ, ਤੂੰ ਇਸ ਨੂੰ ਫੜ ਕੇ ਚੱਲ, ਤੇ ਉਹ ਹੱਸਦਾ। ਉਹ ਮਾਤਾ ਜੀ ਪਿਤਾ ਜੀ, ਮੈਨੂੰ ਜਦੋਂ ਇਸ ਦੀ ਲੋੜ ਸੀ ਮੈਂ ਇਸ ਨੂੰ ਵਰਤਿਆ, ਇਸ ਦੀ ਮੈਨੂੰ ਲੋੜ ਹੁਣ ਨਹੀਂ। ਕਿਉਂ ਨਹੀਂ? ਕਿਉਂਕਿ ਸਹਾਰਾ ਫੜ ਕੇ ਮੈਂ ਚੱਲਣਾ ਸਿੱਖ ਗਿਆ, ਮੈਨੂੰ ਬੈਲੈਂਸ ਕਰਨਾ ਆਪਣਾ ਆ ਗਿਆ, ਹੁਣ ਮੈਂ ਸੌਖੇ ਤਰੀਕੇ ਪੈਰ ਧਰ ਕੇ ਅੱਗੇ ਚੱਲ ਸਕਦਾ, ਹੁਣ ਮੈਨੂੰ ਰੇੜੂ ਨਹੀਂ ਚਾਹੀਦਾ, ਹਟਾ ਦਿੱਤਾ ਗਿਆ। ਸਾਧ ਸੰਗਤ, ਇਹ ਜਿਹੜਾ ਸਿਮਰਨਾ ਸੀ ਨਾ, ਮੈਂ ਗੁਰਮਤਿ ਦੀ ਇਸ ਗੱਲ ਕਰਨ ਲੱਗਾ, ਜਿਨ੍ਹਾਂ ਮਤਾਂ ਵਿੱਚ ਇਹ ਹੈ ਗੱਲ ਮਾਲਾ, ਜਾਂ ਹੱਥ ਵਿੱਚ ਸਿਮਰਨਾ, ਉਹਨਾਂ ਦਾ ਉਹਨਾਂ ਨੂੰ ਮੁਬਾਰਕ ਹੈ। ਹੁਣ ਇੱਥੇ ਫੇਰ ਫੋਟੋ ਦੀ ਗੱਲ ਕਰਾਂ, ਬਾਬਾ ਨਾਨਕ ਨੂੰ ਹੱਥ ਵਿੱਚ ਵੀ ਫੜਾਇਆ ਹੈ, ਗਲੇ 'ਚ ਵੀ ਪਾਇਆ ਹੈ ਤੇ ਬਾਬੇ ਦੇ ਸਿਰ ਤੇ ਵੀ ਸਿਮਰਨਾ ਪਾਇਆ ਹੋਇਆ ਹੈ। ਜੇ ਸੱਚਮੁੱਚ ਬਾਬੇ ਨਾਨਕ ਜੀ ਦਾ ਇਹੋ ਜਿਹਾ ਰੂਪ ਸੀ ਤੇ ਬਾਬਾ ਨਾਨਕ ਜੀ ਫਿਰ ਗਲੀ ਜਿੰਨਾ ਜਪ ਮਾਲੀਆਂ ਨੂੰ ਕਿਉਂ ਪ੍ਰਵਾਨ ਕਰ ਗਏ, ਮੈਨੂੰ ਦੱਸੋ। ਬਾਬਾ ਜੀ ਨੇ ਉਹਨਾਂ ਤੇ ਕਿੰਤੂ ਕਿਉਂ ਕੀਤਾ ਜੇ ਆਪ ਗਲੇ ਵਿੱਚ ਮਾਲਾ ਪਾਈ ਹੋਵੇ? ਔਰ ਅਸੀਂ ਸਾਖੀਆਂ ਬੜੇ ਸ਼ੌਂਕ ਨਾਲ ਸੁਣਦੇ ਆ। ਅੱਜ ਇਸ ਬਾਪੂ ਦੇ ਘਰ ਬੈਠੇ ਧੰਨ ਗੁਰੂ ਤੇਗ ਬਹਾਦਰ ਪਿਤਾ ਮਹਾਰਾਜ, ਇਹਨਾਂ ਦੀ ਉਹ ਗੁੜ ਦੀ ਸਾਖੀ ਆਮ ਹੀ ਸੁਣਦੇ ਸੁਣਾਈ ਜਾਂਦੇ ਆਪਾਂ ਕਿ ਪਾਤਸ਼ਾਹ ਨੇ ਉਸ ਬੱਚੇ ਨੂੰ ਹਫ਼ਤੇ ਬਾਅਦ ਬੁਲਾ ਕੇ ਕਿਹਾ, ਪੁੱਤਰ ਗੁੜ ਨਹੀਂ ਖਾਈਦਾ ਜਾਂ ਸ਼ੱਕਰ ਨਹੀਂ ਖਾਈਦੀ। ਤੇ ਬੱਚੇ ਦੀ ਮਾਂ ਨੇ ਕਿਹਾ ਵੀ ਉਦੋਂ ਵੀ ਤੇ ਤੁਸੀਂ ਕਹਿ ਸਕਦੇ ਸੋ। ਕਹਿੰਦੇ ਉਦੋਂ ਮੈਂ ਵੀ ਖਾਂਦਾ ਸਾਂ। ਜੇ ਗੁਰੂ ਸਾਹਿਬ ਇੱਕ ਗੁੜ ਖਾਣ ਤੋਂ ਪਰਹੇਜ਼ ਕਰਨ ਲਈ ਬੱਚੇ ਨੂੰ ਆਪਣੇ ਆਪ ਨੂੰ ਪਾਸੇ ਕਰਨ ਤੋਂ ਬਾਅਦ ਗੱਲ ਕਰਦੇ ਐ ਤੇ ਬਾਬਾ ਨਾਨਕ ਮਾਲਾ ਦਾ ਖੰਡਨ ਕਰਦੇ ਐ, ਤੇ ਅਸੀਂ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ। ਬਾਬੇ ਦੇ ਜੂੜੇ ਤੇ ਵੀ ਮਾਲਾ, ਬਾਬੇ ਦੇ ਗਲੇ ਵਿੱਚ ਵੀ ਮਾਲਾ, ਬਾਬੇ ਦੇ ਹੱਥ ਵਿੱਚ ਵੀ ਸਿਮਰਨ ਹੈ। ਤੇ ਬਾਬਾ ਲੋਕਾਂ ਨੂੰ ਕਹੀ ਜਾਂਦਾ ਕਿ ਗਲ ਮਾਲਾ ਤਿਲਕ ਲਲਾਟੰ, ਤੇ ਅਸੀਂ ਬਾਬਾ ਜੀ ਨੂੰ ਖਿੱਚ ਲਿਆਂਦਾ ਉੱਥੇ ਵੀ, ਬਾਬਾ ਜੀ ਤੁਸੀਂ ਕਹਿ ਦਿੱਤਾ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਵੀ ਆਪਣੇ ਵਰਗਾ ਬਣਾ ਲੈਣਾ।